ਸਤਿ ਸ਼੍ਰੀ ਅਕਾਲ ਜੀ, Gurleen boutique ਜਗਰਾਉਂ ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੇ ਸੂਟ ਕੁਝ ਫਾਰਮਲ ਰਹਿਣਗੇ, ਕੁਝ ਸੈਮੀ ਫਾਰਮਲ ਰਹਿਣਗੇ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ। ਤੇ ਮੇਰਾ ਜਿਹੜਾ ਫੋਨ ਨੰਬਰ ਹੈਗਾ ਸੱਤ ਅੱਠ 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 ਤਿੰਨ ਪੰਜ ਜ਼ੀਰੋ ਦੋ ਤਿੰਨ ਤਿੰਨ ਹੈ ਨਾ। ਇਸ ਨੰਬਰ ਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਪ੍ਰਾਈਸ ਲੈਣੇ ਆ ਜਾਂ ਆਰਡਰ ਦੇਣੇ ਆ, ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਆਪਣੀ ਜਿਹੜੀ ਬੁਟੀਕ ਹੈਗੀ ਆ, ਇਹ ਜਗਰਾਉਂ, ਖਾਸ ਜਗਰਾਉਂ ਦੇ ਵਿੱਚ ਆ, ਰੈਕੋਰਡ ਵਾਲੀ ਰੋਡ ਦੇ ਉੱਪਰ ਆ। ਜਿਹੜੀ ਰੈਕੋਰਡ ਨੂੰ ਰੋਡ ਨਿਕਲਦੀ ਹੈ ਜਗਰਾਉਂ ਦੇ ਵਿੱਚੋਂ, ਉਹਦੇ ਉੱਪਰ ਆ। ਬੁਟੀਕ ਮੇਰੀ ਘਰ ਦੇ ਵਿੱਚ ਆ। ਬੁਟੀਕ ਮਤਲਬ ਘਰ ਮੇਰਾ ਬੈਕ ਸਾਈਡ ਤੇ, ਫਰੰਟ ਡੋਰ ਦੇ ਉੱਪਰ ਆਪਣੀ ਬੁਟੀਕ ਆ। ਤੁਸੀਂ ਇੱਥੇ ਕਦੇ ਵੀ ਕਿਸੇ ਵੀ ਟਾਈਮ ਆ ਸਕਦੇ ਹੋ, ਪਰ ਫੋਨ ਕਰਕੇ ਵੀ ਫੋਨ ਜ਼ਰੂਰ ਕਰ ਲਿਆ ਕਰੋ, ਹਨਾ। ਭੈਣਾਂ ਦੇ ਇੱਦਾਂ ਮੈਸੇਜ ਆਉਂਦੇ ਆ ਵੀ ਤੁਸੀਂ ਜਿਹੜਾ ਤੁਹਾਡੇ ਪਾਇਆ ਹੁੰਦਾ ਸੂਟ, ਉਹ ਵੀ ਜ਼ਰੂਰ ਦਿਖਾਇਆ ਕਰੋ। ਇਹ ਜਿਹੜੇ ਮੇਰੇ ਸੂਟ ਅੱਜ ਪਾਇਆ ਹੈ, pure georgette, sorry, semi georgette ਦੇ ਵਿੱਚ ਸੂਟ ਆ। ਇਹਦੇ ਚਾਕਾਂ ਦੇ ਉੱਪਰ ਵਰਕ ਆ ਤੇ ਕੱਟ ਵਰਕ ਕੀਤੀ ਹੋਈ ਹੈ ਘੇਰੇ ਤੇ। ਸਲੀਵਸ ਦੇ ਵਿੱਚ ਵੀ ਆਪਾਂ ਉੱਦਾਂ ਹੀ ਵਰਕ ਕੀਤਾ ਹੋਇਆ ਵਾ ਸੇਮ। ਤੇ ਜਾਰਜਟ ਦੇ ਵਿੱਚ ਸੂਟ ਰਹੇਗਾ, ਪਿਓਰ ਚਿਨੌਨ ਦਾ ਦੁਪੱਟਾ ਤੇ ਨੈਕ ਦੇ ਉੱਪਰ ਆਪਾਂ ਪੋਟਲੀ ਬਟਨ ਲਾ ਕੇ ਕੱਟ ਕਟਿੰਗ ਕੀਤਾ ਹੋਇਆ ਇਹਨੂੰ, ਹਨਾ। ਬਹੁਤ ਸੋਹਣਾ ਸੂਟ ਬਣਿਆ ਹੈ। ਇਦਾਂ ਦਾ ਸੂਟ ਪਰ ਤੁਹਾਨੂੰ ਨਹੀਂ ਮਿਲੇਗਾ। ਵਰਕ ਇਦਾਂ ਦਾ ਸੇਮ ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਸੂਟ ਮੇਰਾ ਮੇਰੇ ਸੂਟ ਜਿਹੜੇ ਹੁੰਦੇ ਆ ਬੁਟੀਕ ਦੇ ਵਿੱਚ ਬਣੇ ਹੋਏ, ਉਹ ਜਿੱਦਾਂ ਬਹੁਤ ਟਾਈਮ ਪਏ ਰਹਿੰਦੇ, ਟਾਈਮ ਨਹੀਂ ਹੁੰਦਾ, ਟਾਈਮ ਨਿਕਲ ਜਾਂਦਾ, ਉਦੋਂ ਤੱਕ ਆਊਟ ਆਫ ਸਟਾਕ ਹੋ ਜਾਂਦਾ ਵਾ। ਤੇ ਕੰਮ ਜ਼ਿਆਦਾ ਹੋਣ ਕਰਕੇ ਆਪਾਂ ਪਹਿਲਾਂ ਕਲਾਇੰਟ ਨੂੰ ਦੇਈਦਾ, ਬਾਅਦ ਵਿੱਚ ਆਪਣੇ ਆਪ ਨੂੰ ਟਾਈਮ ਦੇਈਦਾ ਵਾ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਇਹਨਾਂ ਸੂਟਾਂ ਤੋਂ। ਕੱਟ ਦੇ। ਹਾਂਜੀ, ਇਹ ਵਾਲਾ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ। ਪ੍ਰਿੰਟਡ ਸ਼ਰਟ ਰਹੇਗੀ ਸ਼ਿਮਰ ਦੇ ਵਿੱਚ, ਟੈਬੀ ਟੈਬੀ ਸ਼ਿਮਰ ਤੇ ਸਿੰਪਲ, ਬਿਲਕੁਲ ਸਿੰਪਲ। ਬਸ ਆਪਾਂ ਸਿਰਫ ਇਹਦੇ ਚਾਕਾਂ ਦੀ ਲੇਸ ਲਾ ਕੇ ਫਿਨਿਸ਼ਿੰਗ ਕੀਤੀ ਹੈ। ਨੈਕ ਆਪਾਂ ਪੋਟਲੀ ਬਟਨ ਨਾਲ ਕੀਤੀ ਹੈ ਇਹਦੀ। ਜਿਹੜੀ ਹੈਗੀ ਜਿਹਦੀ ਸਲਵਾਰ, ਉਹ ਬਹੁਤ ਹੀ ਸੋਹਣੀ ਸਲਵਾਰ। ਆਪਾਂ ਸਾਰੇ ਕਲਰ ਸੂਟ ਦੇ ਵਿੱਚੋਂ ਲੈ ਕੇ ਪੌਂਚਿਆਂ ਪੌਂਚਿਆਂ ਤੇ ਇਹਦੇ ਵਰਕ ਕੀਤਾ ਹੋਇਆ। ਦੋਨੇ ਪੌਂਚਿਆਂ ਦੇ ਨਾ ਆਪਾਂ ਸੇਮ ਵਰਕ ਪੌਂਚਿਆਂ ਤੇ ਕੀਤਾ। ਇਦਾਂ ਦਾ ਆਪਾਂ ਪ੍ਰਿੰਟਡ ਸੂਟ ਲੈ ਕੇ ਕੋਈ ਵੀ ਇਦਾਂ ਦੀ ਸਲਵਾਰ ਦੇ ਉੱਪਰ ਵਰਕ ਕਰਵਾ ਸਕਦੇ ਹਾਂ। ਸਿੰਪਲ ਸੋਬਰ ਜਿਹਾ ਸੂਟ ਬਣ ਜਾਂਦਾ ਇਹਦੇ ਨਾਲ। ਜਿਹੜਾ ਰਹੇਗਾ ਜਿਹਦਾ ਦੁਪੱਟਾ, ਉਹ ਵੀ ਆਪਾਂ ਸਾਰੇ ਕਲਰ ਲੈ ਕੇ ਦੁਪੱਟੇ ਦੇ ਸੂਟ ਦੇ ਵਿੱਚੋਂ ਕਲਰ ਲੈ ਕੇ ਦੁਪੱਟਾ ਰੈਡੀ ਕੀਤਾ ਹੋਇਆ। ਟਾਈ ਡਾਈ ਦਾ ਦੁਪੱਟਾ ਰੈਡੀ ਕੀਤਾ। ਇਹਦੀ ਵੀ ਆਪਾਂ ਲੇਸ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਸੋਹਣੀ ਇਹਦੀ ਲੇਸ ਲਾ ਕੇ ਫਿਨਿਸ਼ਿੰਗ ਹੋਈ ਹੋਈ ਆ। ਸੇਮ ਉਹੀ ਲੇਸ ਲੱਗਿਆ ਜੋ ਆਪਾਂ ਇਹਦੇ ਚਾਕ ਘੇਰੇ ਤੇ ਲਗਾਈ ਆ। ਇਦਾਂ ਦੇ ਸਿੰਪਲ ਸੂਟ ਵੀ ਆਪਣੇ ਕੋਲ ਤੁਸੀਂ ਰੈਡੀ ਕਰਵਾ ਸਕਦੇ ਹੋ। ਓਕੇ ਜੀ, ਜਿਹੜਾ ਨੈਕਸਟ ਸੂਟ ਆ, ਉਹ ਰਹੇਗਾ ਜੀ ਬਹੁਤ ਹੀ ਸੋਹਣਾ ਓਨੀਅਨ ਸ਼ੇਡ ਦੇ ਵਿੱਚ, ਮੈਰੂਨ ਕਲਰ ਨਾਲ ਇਹਦੇ ਵਰਕ ਹੋਇਆ ਹੈ। ਘੇਰੇ, ਸਲੀਵਸ ਦੇ ਵਿੱਚ ਬੂਟੀ, ਘੇਰਾ, ਸਲੀਵਸ ਦੇ ਵਿੱਚ ਵਿੱਚ ਸਾਰੇ ਬੂਟੀ। ਸਿੰਪਲ ਸੋਬਰ ਜਿਹਾ ਸੂਟ ਬਣਿਆ ਹੋਇਆ। ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਪਾ ਸਕਦੇ ਹੋ ਇੱਦਾਂ ਦੇ ਸੂਟ, ਛੋਟੇ ਮੋਟੇ ਫੰਕਸ਼ਨ 'ਚ ਵੀ ਇਹਨਾਂ ਨੂੰ ਪਾ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਬਣ ਗਿਆ ਇੱਦਾਂ ਸਿੰਪਲ ਸੋਬਰ ਜਿਹਾ। ਨੈਕ ਦੇ ਉੱਪਰ ਚਾਹੇ ਤੁਸੀਂ ਪੋਟਲੀ ਬਟਨ ਲਵਾ ਲਓ, ਚਾਹੇ ਕੁੜਤਾ ਪੱਟੀ ਵਾਲਾ ਵਰਕ ਵੀ ਕਰਵਾ ਸਕਦੇ ਹੋ, ਪਰ ਆਪਾਂ ਇਹ ਸਿੰਪਲ ਰੱਖਿਆ। ਤੁਸੀਂ ਇੱਦਾਂ ਦਾ ਵੀ ਕੋਈ ਵੀ ਸੂਟ ਆਪਣੇ ਤੋਂ ਡਿਜ਼ਾਈਨ ਕਰਵਾ ਸਕਦੇ ਹੋ। ਨਾਲ ਬਣੀ ਹੈ ਸਲਵਾਰ। ਦੁਪੱਟਾ ਇਹਦਾ ਵੀ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ। ਸਿੰਪਲ ਸੋਬਰ ਜਿਹਾ ਦੁਪੱਟਾ ਲੇਸ ਲਾ ਕੇ ਰੈਡੀ ਹੋਇਆ। ਮੈਰੂਨ ਕਲਰ ਦੀ ਲੇਸ, ਦੁਪੱਟੇ ਦਾ ਕਲਰ ਬਿਲਕੁਲ ਸੂਟ ਨਾਲ ਦਾ ਰਹੇਗਾ। ਵੀਡੀਓ ਦੇ ਵਿੱਚ ਥੋੜਾ ਬਹੁਤ ਕਲਰਾਂ ਦਾ ਫਰਕ ਪੈ ਜਾਂਦਾ ਵਾ, ਤੇ ਜਿੱਦਾਂ ਵੀ ਤੁਸੀਂ ਕਹੋਗੇ ਆਪਾਂ ਉਸ ਹਿਸਾਬ ਨਾਲ ਤੁਹਾਡੇ ਔਨ ਆਰਡਰ ਸੂਟ ਰੈਡੀ ਕਰ ਸਕਦੇ ਹਾਂ। ਨੈਕਸਟ ਸੂਟ ਹੈ ਜਿਹੜਾ, ਉਹ ਹੈਗਾ ਮੋਰ ਪੰਖੀਆਂ ਦਾ, ਉਹ ਵੀ ਮਸ਼ੀਨ ਵਰਕ ਵਾਲਾ।
ਉਹ ਵੀ ਬਹੁਤ ਸੋਹਣਾ ਸੂਟ ਆ, ਵਰਕ ਵੀ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਸੋਹਣਾ। ਕਾਰਨਰਾਂ 'ਚ ਬੂਟਾ, ਨੈਕ ਦੇ ਉੱਪਰ ਵਰਕ, ਵਿੱਚ ਆਪਾਂ ਤਿੱਲਾ ਜ਼ਰੂਰ ਯੂਜ਼ ਕਰਦੇ ਹਾਂ ਤੇ ਸਲੀਵਸ ਦੇ ਉੱਪਰ ਵਰਕ, ਸਲੀਵਸ ਦੇ ਉੱਪਰ ਵਰਕ, ਨੈਕ ਦੇ ਉੱਪਰ ਵਰਕ। ਬਹੁਤ ਪਿਆਰਾ ਸੂਟ ਬਣਿਆ, ਬਹੁਤ ਹੀ ਸੋਹਣਾ ਤੇ ਸਟੱਫ ਹੈ ਜਿਹੜਾ ਇਹਦਾ ਨਾ, ਬਹੁਤ ਹੀ ਪਿਆਰਾ ਸਟੱਫ ਆ, ਬੜਾ ਸ਼ਾਈਨ ਕਰਦਾ ਸਟੱਫ ਆ, ਬੜਾ ਹੀ ਪਿਆਰਾ ਹੈ। ਜਿਵੇਂ ਹੁਣ ਗਰਮੀਆਂ ਦੇ ਸਟੱਫ ਥੋੜ੍ਹੇ ਜਿਹੇ ਔਖੇ ਮਿਲਦੇ ਆ, ਪਰ ਮਿਲ ਜਾਂਦੇ ਆ ਥੋੜ੍ਹੇ ਬਹੁਤ। ਤੇ ਜਿਹੜਾ ਇਹਦਾ ਦੁਪੱਟਾ ਉਹ ਵੀ ਹਾਫ ਪਿਓਰ ਦਾ ਆਪਾਂ ਲੇਸ ਲਾ ਕੇ ਰੈਡੀ ਕੀਤਾ। ਤੁਸੀਂ ਜੇ ਕੋਈ ਕਲਰ ਚੇਂਜ ਕਰਨਾ ਚਾਹੁੰਦੇ ਹੋ, ਡਿਜ਼ਾਈਨ ਚੇਂਜ ਕਰਨਾ ਚਾਹੁੰਦੇ ਹੋ, ਆਪਣੇ ਕੋਲੋਂ ਕਰਵਾ ਸਕਦੇ ਹੋ। ਦੁਪੱਟਾ ਇਹਦਾ ਸੌਰੀ ਹਾਫ ਪਿਓਰ ਦਾ ਨਹੀਂ, ਪਿਓਰ ਦਾ, ਕਿਉਂਕਿ ਉਹਦੇ ਤੇ ਕਲਰ ਨਹੀਂ ਆਉਣਾ ਸੀਗਾ ਤੇ ਫਿਰ ਆਪਾਂ ਪਿਓਰ ਦਾ ਦੁਪੱਟਾ ਇਹਦੇ ਨਾਲ ਰੈਡੀ ਕੀਤਾ ਹੋਇਆ। ਪਿਓਰ ਦੇ ਦੁਪੱਟੇ ਤੇ ਆਪਾਂ ਲੇਸ ਲਾ ਕੇ ਇਹਨੂੰ ਰੈਡੀ ਕੀਤਾ। ਛੋਟੇ ਮੋਟੇ ਫੰਕਸ਼ਨਾਂ 'ਚ ਪਾਉਣ ਵਾਸਤੇ ਸੂਟ ਬਹੁਤ ਵਧੀਆ ਰਹਿੰਦੇ ਆ। ਇਹ ਹੈਂਡ ਵਾਸ਼ ਸਟੱਫ ਆ ਸਾਰਾ, ਜਿਹੜਾ ਸਟੱਫ ਤੁਹਾਨੂੰ ਦਿਖਾਇਆ ਇਹ ਇਹ ਹੈਂਡ ਵਾਸ਼ ਆ ਜਿਹੜੇ ਮਸ਼ੀਨ ਦੇ ਵਰਕ ਵਾਲੇ ਆ। ਦੂਸਰੇ ਦਾ ਤੁਹਾਨੂੰ ਪਤਾ ਹੀ ਹੈ, ਹੈਂਡ ਵਰਕ ਵਾਲੇ ਸੂਟ ਆਪਾਂ ਘਰੇ ਨਹੀਂ ਧੋ ਸਕਦੇ ਤੇ ਵਰਕ ਵੀ ਖਰਾਬ ਹੋ ਜਾਂਦਾ, ਕੱਪੜਾ ਵੀ ਸ਼ਰਿੰਕ ਹੋ ਜਾਂਦਾ। ਇਹ ਵੀ ਬਹੁਤ ਸੋਹਣਾ ਜਾਗੋ ਲਈ ਰੈਡੀ ਕੀਤਾ ਸੂਟ ਆਪਾਂ, ਘੇਰੇ ਦਾ ਕੰਮ, ਕਾਪਰ ਕਲਰ ਦਾ ਸੂਟ ਸੈਮੀ ਕਰੇਪ ਦੇ ਵਿੱਚ ਤੇ ਸਲੀਵਸ ਦੇ ਉੱਪਰ ਕੰਮ, ਘੇਰੇ ਵਾਲਾ ਕੰਮ ਆਪਾਂ ਇਹਦੀ ਸਲੀਵਸ ਦੇ ਉੱਪਰ ਕੀਤਾ ਹੋਇਆ। ਵਿੱਚ ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਇਹ ਜਾਗੋ ਤੇ ਪਾਉਣ ਵਾਸਤੇ ਉਹਨਾਂ ਨੇ ਰੈਡੀ ਕਰਵਾਇਆ ਹੋਇਆ ਆਪਣੇ ਕੋਲੋਂ। ਬਹੁਤ ਹੀ ਪਿਆਰਾ ਇਹਦਾ ਜਿਹੜਾ ਆਪਾਂ ਨਾਲ ਸ਼ਰਾਰਾ ਰੈਡੀ ਕੀਤਾ, ਘੱਗਰੇ ਦੀ ਲੁੱਕ ਆ ਬਿਲਕੁਲ, ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਨਾਲ ਕਰਦੇ ਹੀ ਆ, ਸੋਹਣੀ ਲੱਗਦੀ ਹੈ ਇੱਦਾਂ ਕੀਤੀ ਹੋਈ ਹੈ ਨਾ, ਸੂਟ ਦੀ ਗ੍ਰੇਸ ਵੱਖਰੀ ਹੋ ਜਾਂਦੀ ਆ। ਬਹੁਤ ਹੀ ਪਿਆਰਾ ਇਹਦਾ ਸ਼ਰਾਰੇ ਦਾ ਕੰਮ ਆ ਜਿਹੜਾ ਆਪਾਂ ਲੇਸ ਲਾ ਕੇ ਸਾਰਾ ਕੀਤਾ, ਬਹੁਤ ਹੀ ਸੋਹਣਾ ਲੱਗਦਾ ਉਹ ਵੀ ਰੈਡੀ ਕੀਤਾ ਹੋਇਆ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਬਣਿਆ ਹੋਇਆ। ਲੇਸਾਂ ਐਡ ਕਰਕੇ ਪੂਰਾ ਖੁੱਲ੍ਹਾ ਡੁੱਲਾ ਉਹ ਆਪਾਂ ਉਹਨੂੰ ਸ਼ਰਾਰੇ ਨੂੰ ਰੈਡੀ ਕਰਤਾ, ਬਿਲਕੁਲ ਜਿਵੇਂ ਆਪਾਂ ਜਾਗੋ ਦੇ ਵਿੱਚ ਘੱਗਰੇ ਪਾਉਂਦੇ ਨਾ, ਉੱਦਾਂ ਦੀ ਲੁੱਕ ਆਊਗੀ ਇਹਦੀ, ਦੇਖ ਸਕਦੇ ਹੋ। ਅੱਜ ਕੱਲ੍ਹ ਇੱਦਾਂ ਦੇ ਵੀ ਬਹੁਤ ਟ੍ਰੈਂਡ ਦੇ ਵਿੱਚ ਨੇ ਸੂਟ ਹਨਾ, ਜਾਗੋ ਤੇ ਪਾਉਣ ਵਾਸਤੇ ਸੋਹਣੇ ਲੱਗਦੇ ਆ ਪਾਏ ਹੋਏ। ਨਾਲ ਜਿਹੜਾ ਦੁਪੱਟਾ ਪਿਓਰ ਸ਼ਨੌਨ ਦਾ ਦੁਪੱਟਾ, ਉਹ ਆਪਾਂ ਲੇਸ ਲਾ ਕੇ ਰੈਡੀ ਕੀਤਾ, ਬਿਲਕੁਲ ਸਿੰਪਲ ਲਾਈਟ ਵੇਟ ਦੁਪੱਟਾ, ਇੱਦਾਂ ਇਹਦਾ ਦੁਪੱਟਾ ਰੈਡੀ ਹੋਇਆ। ਜਾਗੋ ਤੇ ਪਾਉਣ ਵਾਸਤੇ ਬਹੁਤ ਹੀ ਸੋਹਣੀ ਆਊਟਫਿਟ ਰੈਡੀ ਹੋਈ ਹੈ। ਤੁਸੀਂ ਇੱਦਾਂ ਦਾ ਕੋਈ ਵੀ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ ਹਨਾ। ਓਕੇ ਜੀ, ਜਿਹੜਾ ਨੈਕਸਟ ਸੂਟ ਆ ਉਹ ਵੀ ਕਾਫੀ ਕਲਰ ਦੇ ਵਿੱਚ ਸੈਮੀ ਕਰੇਪ ਦੇ ਵਿੱਚ ਆ ਸੂਟ ਬਣਿਆ, ਉਹ ਵੀ ਬਹੁਤ ਪਿਆਰਾ ਸੂਟ ਬਣਿਆ ਹੋਇਆ। ਆਪਣੇ ਕੋਲ ਹੁਣ ਕੰਮ ਜ਼ਿਆਦਾ ਰਿਪੀਟ ਦੇ ਵਿੱਚ ਹੀ ਹੋਣ ਲੱਗ ਗਿਆ। ਇਹਦੇ ਨਾਲ ਦੇ ਵੀ ਸੂਟ ਮੈਂ ਬਹੁਤ ਬਣਾਇਆ, ਕਈ ਵਾਰ ਇੱਦਾਂ ਹੁੰਦਾ ਕਿ ਵੀਡੀਓ ਬਣਾਉਣ ਦਾ ਟਾਈਮ ਨਹੀਂ ਹੁੰਦਾ, ਬਣ ਕੇ ਚਲੇ ਜਾਂਦੇ ਆ। ਇਹ ਵੀ ਵੈਸੇ ਡਿਜ਼ਾਈਨ ਰਿਪੀਟ ਦੇ ਵਿੱਚ ਹੀ ਆ। ਓਕੇ ਜੀ, ਨੈਕਸਟ ਸੂਟ ਉਹ ਵੀ ਬਹੁਤ ਪਿਆਰਾ, ਇਹ ਭੈਣ ਆਪਾਂ ਨੂੰ ਸਿਰਫ ਆਈਡੀਆ ਦੇ ਕੇ ਗਏ ਸੀ ਵੀ ਇੱਦਾਂ ਇੱਦਾਂ ਮੇਰੇ ਕੰਮ ਕਰ ਦਿਓ, ਤੇ ਆਪਾਂ ਇਹ ਸੂਟ ਉਹਨਾਂ ਦਾ ਰੈਡੀ ਕਰਤਾ। ਬਹੁਤ ਸੋਹਣਾ ਚਾਕ ਘੇਰੇ ਦਾ ਕੰਮ ਆ, ਕਾਫੀ ਕਲਰ, ਬਹੁਤ ਹੀ ਪਿਆਰਾ ਕਲਰ ਆ। ਕਾਫੀ ਦੇ ਉੱਪਰ ਵੈਸੇ ਵੀ ਵਰਕ ਕੀਤਾ ਬਹੁਤ ਸੋਹਣਾ ਲੱਗਦਾ, ਡਾਰਕ ਕਲਰ ਹੋਣ ਕਰਕੇ। ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ, ਚਾਕਾਂ ਤੇ, ਸਲੀਵਸ ਤੇ, ਤੇ ਵਿੱਚ ਸਾਰੇ ਬੂਟੀ। ਇਹ ਵੀ ਸਲਵਾਰ ਦੇ ਨਾਲ ਰੈਡੀ ਕੀਤਾ, ਬਹੁਤ ਹੀ ਪਿਆਰਾ। ਇਹ ਵੀ ਉਹਨਾਂ ਨੇ ਜਾਗੋ ਲਈ ਬਣਵਾਇਆ ਸੂਟ। ਨਾਲ ਬਣੀ ਇਹਦੇ ਸਲਵਾਰ, ਦੁਪੱਟਾ ਰਹੇਗਾ ਚਨੌਨ ਦਾ। ਲੇਸ ਲਾ ਕੇ ਆਪਾਂ ਦੁਪੱਟਾ ਰੈਡੀ ਕੀਤਾ, ਲੇਸ ਲਾ ਕੇ ਦੁਪੱਟਾ ਰੈਡੀ ਹੋਇਆ। ਹਲਕੀ ਜਿਹੀ ਲੇਸ ਲੱਗੀ ਆ, ਕਿਉਂਕਿ ਉਹ ਕਹਿੰਦੇ ਮੈਂ ਜ਼ਿਆਦਾ ਚੌੜੀ ਲੈਸ ਨਹੀਂ ਮੰਗਦੀ, ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਹਲਕੀ ਲੈਸ ਰੱਖੀ ਆ। ਬਾਕੀ ਜਿੱਦਾਂ ਤੁਸੀਂ ਕਹੋਗੇ ਆਪਾਂ ਉਹ ਹਿਸਾਬ ਨਾਲ ਰੈਡੀ ਕਰ ਸਕਦੇ ਹਾਂ, ਹਨਾ। ਕੰਮ ਦਾ ਬਹੁਤ ਫਰਕ ਪਿਆ ਜਦੋਂ ਦਾ ਆਪਾਂ ਚੈਨਲ ਬਣਾਇਆ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਡੇਲੀ ਦੇ ਆਰਡਰ ਬੁੱਕ ਹੋ ਰਹੇ ਨੇ। ਇੱਦਾਂ ਹੀ ਰੱਬ ਦੀ ਕਿਰਪਾ ਰਹੀ ਤੇ ਤੁਹਾਡਾ ਭੈਣਾਂ ਦਾ ਸਾਥ ਰਿਹਾ ਨਾ, ਆਪਣਾ ਕੰਮ ਬਹੁਤ ਵਧੀਆ ਰਹੇਗਾ। ਫਿਰ ਮੈਂ ਹੌਲੀ ਹੌਲੀ ਸਟੱਫ ਵੀ ਰੱਖਣ ਲੱਗੂੰਗੀ। ਬਹੁਤ ਹੀ ਸੋਹਣਾ ਸੂਟ ਆ। ਨੈਕਸਟ ਸੂਟ ਆ ਜਿਹੜਾ ਜੀ, ਉਹ ਬਹੁਤ ਪਿਆਰਾ ਸਾਟਨ ਡੁਪੀਅਨ ਦੇ ਵਿੱਚ ਰੈਡੀ ਹੋਇਆ ਇਹ ਸੂਟ। ਚਾਕਾਂ ਦੇ ਉੱਪਰ ਕੰਮ, ਘੇਰੇ ਤੋਂ ਉੱਪਰ ਨੂੰ ਚਾਕਾਂ ਦੇ ਵਿੱਚ ਕੰਮ ਜਾਂਦਾ, ਨੈਕ ਦੇ ਉੱਪਰ ਵਰਕ ਹੋਇਆ। ਇਹ ਵੀ ਆਪਣਾ ਰਿਪੀਟ ਦੇ ਵਿੱਚ ਬਣਿਆ ਸੂਟ, ਨੈਕ ਦੇ ਉੱਪਰ ਕੰਮ ਹੋਇਆ, ਸਲੀਵਸ ਦੇ ਉੱਪਰ ਵਰਕ ਹੋਇਆ। ਸੇਮ ਉਹੀ ਜਿਹੜਾ ਆਪਾਂ ਇਹਦੇ ਘੇਰੇ ਤੇ ਕੀਤਾ, ਉਹਦਾ ਇਹਦੇ ਸਲੀਵਸ ਦੇ ਵਿੱਚ ਵਰਕ ਹੋਇਆ। ਡਿਜ਼ਾਈਨ ਕਲਰ ਤੁਸੀਂ ਆਪਣੀ ਚੋਇਸ ਨਾਲ ਵੀ ਆਪਣੇ ਕੋਲੋਂ ਕਰਵਾ ਸਕਦੇ ਹੋ, ਵੀ ਤੁਸੀਂ ਜੋ ਵੀ ਕਲਰ ਮੰਗਦੇ ਹੋ ਆਪਾਂ ਉਹ ਕਲਰ ਦੇ ਉੱਪਰ ਵੀ ਕਰਕੇ ਦੇ ਸਕਦੇ ਹਾਂ ਨਾ। ਬਹੁਤ ਸੋਹਣਾ ਸੂਟ ਬਣਿਆ ਤੇ ਨਾਲ ਬਣੀ ਇਹਦੇ ਸਲਵਾਰ, ਭਾਰੀ ਸਲਵਾਰ। ਹਾਂਜੀ, ਜਿਹੜਾ ਰਹਿ ਗਿਆ ਦੁਪੱਟਾ ਉਹ ਆਪਾਂ ਮੈਰੂਨ ਕਲਰ ਦਾ ਕੀਤਾ ਇਹਦਾ, ਮੈਰੂਨ ਕਲਰ ਦਾ ਦੁਪੱਟਾ ਲੇਸ ਲਾ ਕੇ ਆਪਾਂ ਰੈਡੀ ਕੀਤਾ। ਦੇਖ ਸਕਦੇ ਹੋ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਲੇਸਿਸ ਲਾ ਕੇ। ਜਿਹੜਾ ਆਪਾਂ ਇਹਦੇ ਵਿੱਚ ਥ੍ਰੈਡ ਯੂਜ਼ ਕੀਤਾ ਨਾ ਮੈਰੂਨ ਕਲਰ ਦਾ, ਨਾਲ ਪਰਲ ਦਿੱਤੇ ਆ, ਆਪਾਂ ਮੈਰੂਨ ਹੀ ਕਲਰ ਦਾ ਦੁਪੱਟਾ ਰੈਡੀ ਕੀਤਾ। ਉੱਦਾਂ ਹੀ ਆਪਾਂ ਪਰਲ ਲੇਸ ਵੀ ਲਾਈ ਆ ਵਿੱਚ ਉਹਦੇ ਐਡ ਕੀਤੀ ਆ। ਇੱਦਾਂ ਦਾ ਕੋਈ ਵੀ ਸੂਟ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਇਹ ਬਹੁਤ ਹੀ ਸੋਹਣਾ ਕਲਰ ਆ। ਇਹ ਆਪਣੇ ਬਹੁਤ ਹੀ ਪਿਆਰੇ ਆਂਟੀ ਆਏ ਆ ਬਾਹਰੋਂ, ਉਹਨਾਂ ਨੇ ਮੇਰੇ ਕੋਲ ਕੁਛ ਸੂਟ ਤੇ ਮੈਂ ਉਹਨਾਂ ਨੇ ਮੈਨੂੰ ਕਿਹਾ ਵੀ ਆਪਣੀ ਚੋਇਸ ਦੇ ਰੈਡੀ ਕਰਕੇ ਭੇਜ, ਹੈ ਨਾ, ਤੇ ਆਪਾਂ ਉਹਨਾਂ ਲਈ ਕੀਤਾ। ਇਹ ਹੈਗਾ ਸ਼ਿਮਰ ਦੇ ਵਿੱਚ ਸੂਟ ਬਣਿਆ ਹੋਇਆ, ਬੜਾ ਹੀ ਸੋਹਣਾ ਕਲਰ ਹੈ ਇਹਦਾ। ਦੇਖ ਸਕਦੇ ਹੋ ਘੇਰੇ ਦੇ ਉੱਪਰ ਬੂਟੇ, ਵਿੱਚ ਆਪਾਂ ਸਾਰੇ ਬੂਟੀ ਦਿੱਤੀ ਆ। ਕਿਉਂਕਿ ਜਦੋਂ ਆਪਣੇ ਕੋਲ ਫਸਟ ਟਾਈਮ ਬਣਾਉਂਦੇ ਆ, ਆਪਾਂ ਨੂੰ ਹੁੰਦਾ ਤਾਂ ਇੱਦਾਂ ਹੀ ਆ ਵੀ ਆਪਣੀ ਚੋਇਸ ਨਾਲ ਪੂਰਾ ਦਿਲ ਤੇ ਰੂਹ ਲਾ ਕੇ ਆਪਾਂ ਅਗਲੇ ਦਾ ਕੰਮ ਕਰ ਦਈਏ ਨਾ, ਤੇ ਫਿਰ ਵੀ ਆਪਾਂ ਨੂੰ ਕਲਾਇੰਟ ਦਾ ਇੰਨਾ ਚੋਇਸ ਦਾ ਨਹੀਂ ਪਤਾ ਹੁੰਦਾ। ਦੇਖ ਸਕਦੇ ਹੋ ਬਾਂਹ ਦੇ ਉੱਪਰ ਵੀ ਆਪਾਂ ਉੱਦਾਂ ਹੀ ਬੂਟਾ ਪਾਇਆ, ਥੋੜ੍ਹਾ ਨੇੜੇ ਕਰਕੇ ਦਿਖਾ ਦਿਓ। ਵਰਕ ਇੰਨਾ ਪਿਆਰਾ, ਸਾਰਾ ਵਰਕ ਜਿਹੜਾ ਉਹ ਦਬਕੇ ਦਾ ਕੀਤਾ ਹੋਇਆ ਇਹਦੇ ਤੇ, ਬਹੁਤ ਸੋਹਣਾ ਵਰਕ ਆ। ਦੇਖ ਸਕਦੇ ਹੋ ਸਲੀਵਸ ਦੇ ਉੱਪਰ ਬੂਟੀ ਤੇ ਨਾਲ ਆਪਾਂ ਬੂਟੇ, ਜਿੱਦਾਂ ਆਪਾਂ ਘੇਰੇ ਦੇ ਵਿੱਚ ਕੰਮ ਦਿੱਤਾ ਨਾ, ਉੱਦਾਂ ਹੀ ਆਪਾਂ ਕੰਮ ਇਹਦੇ ਬਾਜੂ ਦੇ ਉੱਪਰ ਦਿੱਤਾ ਤੇ ਸਾਰੇ ਦੇ ਵਿੱਚ ਬੂਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਕਲਰ ਆ ਇਹ, ਬੜਾ ਹੀ ਪਿਆਰਾ ਓਨੀਅਨ ਜਿਹਾ ਸ਼ੇਡ ਕਹਿ ਸਕਦੇ ਹੋ ਇਹਨੂੰ, ਹਨਾ। ਤੇ ਸਲੀਵ ਆਪਣੇ ਸਲਵਾਰ ਦੇ ਉੱਪਰ ਵੀ ਸੌਰੀ ਉਦਾਂ ਹੀ ਬੂਟਾ ਦਿੱਤਾ ਹੋਇਆ, ਜਿੱਦਾਂ ਆਪਾਂ ਸਲੀਵਸ ਦੇ ਉੱਪਰ ਦਿੱਤਾ ਹੋਇਆ, ਉਦਾਂ ਹੀ ਆਪਾਂ ਸਲਵਾਰ ਦੇ ਉੱਪਰ ਬੂਟਾ ਦਿੱਤਾ ਹੋਇਆ। ਆਂਟੀ ਕਹਿੰਦੀ ਮੈਂ ਪੌਂਚਿਆਂ ਤੇ ਵੀ ਵਰਕ ਪਾਉਣ ਦੀ ਬਹੁਤ ਸ਼ੌਕੀਨ ਆ, ਤੇ ਆਪਾਂ ਉਦਾਂ ਹੀ ਉਹਨਾਂ ਦਾ ਇਹ ਕਰਕੇ ਦਿੱਤਾ ਸੂਟ। ਤੇ ਇਹਦੇ ਨਾਲ ਆਪਾਂ ਚਨੌਨ ਦਾ ਦੁਪੱਟਾ, ਸਿਰਫ ਇਹਦੇ ਵਿੱਚ ਆਪਾਂ ਚੰਪਾ ਲੇਸ ਦਿੱਤੀ ਹੋਈ ਆ। ਚਨੌਨ ਦੇ ਦੁਪੱਟੇ ਦੇ ਵਿੱਚ ਚੰਪਾ ਲੇਸ ਦੇ ਕੇ ਆਪਾਂ ਇਹਨੂੰ ਰੈਡੀ ਕੀਤਾ ਹੋਇਆ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸਿੰਪਲ ਤੇ ਸੋਬਰ ਸੂਟ ਜਿੱਦਾਂ ਰੈਡੀ ਹੋਇਆ ਇਹ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਦੇਖ ਸਕਦੇ ਹੋ, ਘੇਰੇ ਦਾ ਕੰਮ ਇੰਨਾ ਪਿਆਰਾ ਹੋਇਆ ਹੈ ਇਹਦਾ, ਬਹੁਤ ਸੋਹਣਾ ਲੱਗਦਾ। ਇੱਦਾਂ ਦੇ ਚਾਹੇ ਤੁਸੀਂ ਬੂਟੇ ਸਾਰੇ ਦੇ ਵਿੱਚ ਪਵਾ ਲਓ, ਜੇ ਛੋਟੀ ਬੂਟੀ ਨਹੀਂ ਪਵਾਉਣੀ ਆਪਾਂ ਸਾਰੇ ਦੇ ਵਿੱਚ ਵੀ ਇਹਨੂੰ ਪਾ ਸਕਦੇ ਹਾਂ। ਓਕੇ, ਜਿਹੜਾ ਨੈਕਸਟ ਸੂਟ ਆ ਉਹ ਰਹੇਗਾ ਜੀ ਲਾਸਟ ਟਿਸ਼ੂ ਦੇ ਵਿੱਚ। ਲਾਸਟ ਟਿਸ਼ੂ ਦੇ ਵਿੱਚ ਉਹ ਸੂਟ ਆ, ਬਹੁਤ ਹੀ ਸੋਹਣਾ ਸੂਟ ਆ ਇਹ ਵੀ ਬਣਿਆ। ਸਿੰਪਲ ਸੋਬਰ ਜਿਹਾ ਇਹ ਸੂਟ ਬਣਾਇਆ ਹੋਇਆ। ਇਹ ਵੀ ਇਹਦੇ ਚਾਕਾਂ ਤੇ ਆਪਾਂ ਵਰਕ ਦਿੱਤਾ ਹੋਇਆ। ਵਰਕ ਦੀ ਕੁਆਲਿਟੀ ਬਹੁਤ ਵਧੀਆ ਵਾ ਜਿਹੜੀ ਇਹਦੇ ਵਿੱਚ ਕੀਤੀ ਹੋਈ ਆ। ਵਿੱਚ ਆਪਾਂ ਹਲਕਾ ਜਿਹਾ ਥ੍ਰੈਡ ਯੂਜ਼ ਕੀਤਾ ਹੋਇਆ, ਇਹਦੇ ਜਿਹੜੀ ਟੱਚ ਆਪਾਂ ਥੋੜੀ ਜਿਹੀ ਥ੍ਰੈਡ ਦੀ ਦਿੱਤੀ ਹੋਈ ਆ। ਇਹ ਵੀ ਬਹੁਤ ਸੋਹਣਾ, ਵਿੱਚ ਸਾਰੇ ਬੂਟੀ ਤੇ ਚਾਕਾਂ ਦੇ ਉੱਪਰ ਕੰਮ। ਜਿੱਦਾਂ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋ, ਹਨਾ, ਕਿਸੇ ਵੀ ਕਲਰ ਦੇ ਵਿੱਚ ਵੀ ਇਹ ਕਰਵਾ ਸਕਦੇ ਹੋ ਮੇਰੇ ਕੋਲੋਂ। ਬਾਜੂ ਦੇ ਉੱਪਰ ਵਰਕ ਰਹੇਗਾ, ਵਿੱਚ ਵਿੱਚ ਸਾਰੇ ਇਹ ਬੂਟੀ ਰਹੇਗੀ। ਬਹੁਤ ਹੀ ਸੋਹਣਾ ਵਰਕ ਆ। ਵਰਕ ਦੀ ਕੁਆਲਿਟੀ ਤੁਹਾਨੂੰ ਆਪਣੀ ਪਤੀ ਪਤਾ ਹੀ ਆ ਵੀ ਆਪਾਂ ਕਿੱਦਾਂ ਦਾ ਵਰਕ ਕਰਦੇ ਆ, ਹਨਾ। ਤੇ ਪੂਰਾ ਵੀ ਸੋਹਣਾ ਸੂਟ ਬਣਾ ਕੇ ਦੇਈਦਾ। ਜਦੋਂ ਕਲਾਇੰਟ ਆਪਾਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਆਪਣੀ ਚੋਇਸ ਨਾਲ ਬਣਾ ਦਿਓ, ਫਿਰ ਆਪਾਂ ਪੂਰਾ ਦਿਲ ਲਾ ਕੇ ਅਗਲੇ ਦਾ ਕੰਮ ਕਰਕੇ ਦੇਈਦਾ, ਹਨਾ। ਇੱਦਾਂ ਦਾ ਕੋਈ ਵੀ ਤੁਸੀਂ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। ਨੈਕ ਦੇਖੋਗੇ, ਨੈਕ ਦੇ ਉੱਪਰ ਆਪਾਂ ਹਲਕਾ ਹਲਕਾ ਜਿਹਾ, ਜਿਵੇਂ ਉਹਨਾਂ ਨੇ ਵਰਕ ਨਹੀਂ ਮੰਗਿਆ ਨਾ, ਨੈਕ ਦੇ ਉੱਪਰ ਆਪਾਂ ਡਿਜ਼ਾਈਨਿੰਗ ਕਰਤੀ ਆ। ਨਾਲ ਰਹੇਗੀ ਇਹਦੇ ਸਲਵਾਰ। ਤੇ ਦੁਪੱਟੇ ਤੇ ਆਂਟੀ ਕਹਿੰਦੇ ਅਸੀਂ ਜ਼ਿਆਦਾ ਚੌੜੀ ਲੇਸ ਨਹੀਂ ਮੰਗਦੇ, ਹਨਾ, ਆਪਾਂ ਇਹਦੇ ਵਿੱਚ ਸਿਰਫ ਪਾਈਪਿੰਗ ਦਿੱਤੀ ਹੋਈ ਹੈ ਦੁਪੱਟੇ ਦੇ ਵਿੱਚ। ਦੁਪੱਟੇ ਦੇ ਵਿੱਚ ਆਪਾਂ ਪਿਓਰ ਚਨੌਨ ਦਾ ਦੁਪੱਟਾ ਲਾ ਕੇ ਉਹਦੇ ਵਿੱਚ ਆਪਾਂ ਸਿਰਫ ਪਾਈਪਿੰਗ ਦਿੱਤੀ ਹੋਈ ਆ। ਜਿਵੇਂ ਇੱਦਾਂ ਵੀ ਸੋਹਣੇ ਲੱਗਦੇ ਆ, ਸਿੰਪਲ ਸੋਬਰ ਜਿਹੇ ਸੂਟ ਲਏ ਨਾ, ਬਹੁਤ ਸੋਹਣੇ ਲੱਗਦੇ ਆ। ਓਕੇ, ਜਿਹੜਾ ਆਪਣਾ ਨੈਕਸਟ ਸੂਟ ਰਹੇਗਾ, ਹਾਂਜੀ, ਇਹ ਵਾਲਾ ਸੂਟ ਵੀ ਆਪਣਾ ਬਹੁਤ ਸੋਹਣਾ ਸੂਟ ਆ। ਲਾਈਟ ਫਰੋਜੀ ਕਲਰ, ਆਈਸ ਬਲੂ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਾਲਾ ਕਲਰ। ਨੈਕ ਦੇ ਉੱਪਰ ਵਰਕ। ਇਹ ਕਸਟਮਰ ਨੇ ਜਿੱਦਾਂ ਮੇਰੇ ਪਾਇਆ ਸੂਟ ਦੇਖ ਕੇ ਨਾ ਆਰਡਰ ਦਿੱਤਾ ਵਾ। ਬਹੁਤ ਹੀ ਪਿਆਰਾ ਸੂਟ ਬਣਿਆ, ਵਿੱਚ ਸਾਰੇ ਬੂਟੀ ਆ, ਨੈਕ ਦੇ ਉੱਪਰ ਵਰਕ, ਸਲੀਵਸ ਦੇ ਉੱਪਰ ਵਰਕ। ਜਿਹੜਾ ਆਪਾਂ ਦੁਪੱਟਾ ਨਾਲ ਕੀਤਾ ਵਾ ਉਹ ਫਰੋਜੀ ਕਲਰ ਦੇ ਵਿੱਚ ਹੀ ਦੁਪੱਟਾ ਰਹੇਗਾ। ਬਰੀਕ ਬਰੀਕ ਆਪਾਂ ਲੇਸ ਲਾਈ ਆ ਤੇ ਸਲਵਾਰ ਇਹਦੀ ਸਿੰਪਲ ਰਹੇਗੀ। ਤੁਹਾਨੂੰ ਮੈਂ ਦੁਪੱਟਾ ਦਿਖਾਉਂਦੀ, ਉਹ ਵੀ ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ। ਨੈਕ ਦੇ ਉੱਪਰ ਵਰਕ ਵਿੱਚ ਦੇਖ ਸਕਦੇ ਹੋ ਕਿੰਨਾ ਸੋਹਣਾ ਆਪਾਂ ਗਰਾਇਆ ਇਕੱਠਾ ਮਾਰ ਕੇ ਜਿਹੜਾ ਵਰਕ ਕਰਦੇ ਆ ਉਹ ਵਾਲਾ ਕੀਤਾ ਹੋਇਆ। ਥ੍ਰੈਡ ਯੂਜ਼ ਕੀਤਾ ਆਪਾਂ ਦੋ ਕਲਰ ਦਾ, ਪੀਚ ਅਤੇ ਪਿੰਕ ਯੈਲੋ ਕਲਰ ਦਾ, ਤੇ ਅੰਟੀਕ ਵਿੱਚ ਵਰਕ ਹੋਇਆ ਹੋਇਆ ਸਾਰਾ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਹੈ ਤੇ ਦੁਪੱਟਾ ਵੀ ਬਹੁਤ ਪਿਆਰਾ ਬਣਿਆ ਹੋਇਆ। ਹਾਂਜੀ, ਬਹੁਤ ਹੀ ਸੋਹਣਾ ਦੁਪੱਟਾ ਪਿਓਰ ਚਨੌਨ ਦਾ ਵਿੱਚ ਰੈਡੀ ਕੀਤਾ। ਬਸ ਆਪਾਂ ਜਿਹੜੀ ਫਿਨਿਸ਼ਿੰਗ ਲਾਈ ਆ ਦੁਪੱਟੇ ਦੀ ਕੀਤੀ ਆ, ਉਹ ਬਰੀਕ ਲੇਸ ਦੇ ਨਾਲ ਅੰਡਰਗਰਾਉਂਡ ਲੇਸ ਲਾ ਕੇ ਨਾ, ਇਹ ਜ਼ਿਆਦਾ ਚੌੜੀ ਨਹੀਂ ਲੈਂਦੇ ਕਿ ਆਪਾਂ ਬਰੀਕ ਜਿਹੀ ਲੇਸ ਲਾ ਕੇ ਇਹਨੂੰ ਦੁਪੱਟੇ ਨੂੰ ਰੈਡੀ ਕੀਤਾ। ਇਦਾਂ ਦਾ ਦੁਪੱਟਾ ਸੂਟ ਤੁਸੀਂ ਕਿਸੇ ਵੀ ਕਲਰ ਕੰਟਰਾਸਟ ਮੇਰੇ ਕੋਲੋਂ ਕਰਵਾ ਸਕਦੇ ਹੋ।
ਆਪਣੇ ਜਿਹੜਾ ਵੀ ਤੁਹਾਨੂੰ ਕਲਰ ਆਪਣੀ ਚੋਇਸ ਦਾ ਤੁਸੀਂ ਉਹ ਦੇ ਕੇ ਇਹ ਆਪਣੇ ਕੋਲ ਸੂਟ ਰੈਡੀ ਕਰਵਾ ਸਕਦੇ ਹੋ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਕਲੈਕਸ਼ਨ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਦਬਾਓ, ਨਾਲ ਦੀ ਨਾਲ ਤੁਹਾਨੂੰ ਕੋਈ ਨੋਟੀਫਿਕੇਸ਼ਨ ਮਿਲੂ। ਇੰਸਟਾਗ੍ਰਾਮ ਤੇ ਵੀ ਆਪਣੀ ਆਈਡੀ ਬਣੀ ਹੋਈ ਆ, ਉਹਦੇ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ ਤੇ ਫੇਸਬੁੱਕ ਤੇ ਵੀ ਆਪਣੀ ਆਈਡੀ ਬਣੀ ਹੋਈ ਹੈ ਨਾ। ਤੇ ਕਮੈਂਟ ਜਰੂਰ ਕਰ ਦਿਆ ਕਰੋ, ਨਾਲ ਦੀ ਨਾਲ ਸ਼ੇਅਰ ਜਰੂਰ ਕਰ ਦਿਆ ਕਰੋ। ਆਪਾਂ ਫੇਰ ਮਿਲਦੇ ਹਾਂ ਨਵੀਂ ਕਲੈਕਸ਼ਨ ਨਾਲ। Thank you.